ਮੇਰੇ ਸਾਹਮਣੇ ਸਾਡੇ ਪਿੰਡ ਦੇ ਜਿਹੜੇ ਮੁਸਲਮਾਨ ਸੀ, ਉਹਨਾਂ ਨੂੰ ਲੋਕਾਂ ਨੇ ਕੋਹ ਕੋਹ ਕੇ ਮਾਰਿਆ।
ਅੱਛਾ।
ਜਿਹੜੇ ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਵਾਕਫਕਾਰੀ ਦੇ ਜਾਣਕਾਰੀ ਦੇ ਦਾਇਰੇ ਦੇ ਬਿਲਕੁਲ ਗ- ਗਿੱਦੜ ਬੰਦੇ ਸਨ, ਜਿਹਨਾਂ ਕਦੇ ਡੰਡਾ ਚਲਾ ਕੇ ਨਹੀਂ ਸੀ ਦੇਖਿਆ, ਸੋਟੀਆਂ ਨਹੀਂ ਸੀ ਚਲਾਈਆਂ, ਉਹਨਾਂ ਨੇ ਉਹਨਾਂ ਲੋਕਾਂ ਦੇ ਉੱਤੇ ਨੇਜ਼ਾਂ ਨਾਲ ਉਹਨੂੰ ਖੜਿਆ। ਹਾਂਜੀ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਦੇ ਕੋਈ ਗ- ਬਹਾਦਰੀ ਵਾਲੀ ਗੱਲ ਹੀ ਨਹੀਂ ਸੀ ਕੀਤੀ। ਅਤੇ ਸਾਡੇ ਪਿੰਡ ਦੇ ਮੁਸਲਮਾਨਾਂ ਨੂੰ ਮਾਰਨ ਤੋਂ ਬਾਅਦ ਉਹਨਾਂ ਨੂੰ ਇੱਕ ਮੌਲਾ ਭਾਈ ਸੀਗਾ, ਉਹਨੇ ਬੌਲਦ ਰੱਖੇ ਹੋਏ ਸੀਗੇ, ਉਹ ਰੇਹੜੀ ਚਲਾਉਂਦਾ ਸੀਗਾ ਕਿਰਾਏ 'ਤੇ, ਬ- ਉਹਦੇ ਬੌਲਦਾਂ ਦੇ ਉੱਤੇ ਉਹਨਾਂ ਨੂੰ ਮੌਲੇ ਉਹਨਾਂ ਦੀਆਂ ਲੱਤਾਂ ਲੱਦ ਕੇ, ਠੀਕ ਹੈ ਨਾ, ਸਾਰੇ ਮੁਸਲਮਾਨਾਂ ਨੂੰ ਨਹਿਰ ਤੱਕ ਲੈ ਗਏ, ਉੱਥੇ ਜਾ ਕੇ ਉਹਨਾਂ ਨੂੰ ਸੁੱਟਿਆ। ਇੱਕ ਇਹਨਾਂ ਦੀ ਮਾਂ ਦਾਦੀ ਸਹਿਬੀ ਸਹਿਬੀ ਉਹ ਬਸ ਸਾਰੇ ਆਪਣੇ ਪੁੱਤਾਂ ਮਰਿਆ ਹੋਇਆਂ ਦੇ ਮਗਰ ਮਗਰ ਜਾਂਦੀ ਰੋ ਰਹੀ ਸੀ, ਰੋ ਰਹੀ ਸੀ, ਰੋ ਰਹੀ ਸੀ। ਅਸੀਂ ਨੰਗੇ ਪੈਰੀਂ ਉਹਦੇ ਪਿੱਛਾ ਕਰ ਰਹੇ ਸੀਗੇ। ਉੱਥੇ ਜਾ ਕੇ ਫਿਰ ਉਹਨਾਂ ਨੇ ਉਹ ਬੁੜੀ ਨੂੰ ਵੀ ਚੱਕ ਕੇ ਵਿੱਚ ਹੀ ਸੁੱਟ ਦਿੱਤਾ।
ਇਹ ਤੁਸੀਂ ਅੱਖੀਂ ਦੇਖਿਆ?
ਹਾਂਜੀ, ਦੇਖਿਆ ਜੀ ਸਾਰੇ। ਠੀਕ ਹੈ ਜੀ। ਅਤੇ ਸਾਡੇ ਪਿੰਡ ਦਾ ਸੀਨ ਹੈ ਇਹ।
ਇਹ ਤੁਹਾਡੇ ਪਿੰਡ ਦਾ ਸੀਨ ਹੈ?
ਮੈਂ ਕਦੇ ਕਿਸੇ ਨਾਲ ਅੱਜ ਪਹਿਲੀ ਵਾਰ ਜ਼ਿੰਦਗੀ ਨਾਲ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਹੈਗੀ ਹੈ। ਮੈਂ ਕ ਆਪਣੇ ਮਨ 'ਚ ਕਈ ਵਾਰ ਰੀਅਲਾਈਜ਼ ਕੀਤਾ, ਪਰ ਗੱਲ ਕਿਸੇ ਨਾਲ ਨਹੀਂ ਕੀਤੀ।
ਇਹ ਜਿਹੜਾ ਸੰਤਾਲੀ ਦਾ ਸੰਤਾਪ ਹੈ ਨਾ ਜੀ, ਲਗਭਗ ਘਰ ਘਰ ਦੀ ਕਹਾਣੀ ਹੈ ਪੰਜਾਬ ਦੇ ਜੀ।
ਹਾਂਜੀ,
ਪੁਰਾਣੇ ਸਮੇਂ ਦੇ ਲੋਕਾਂ ਨੇ ਇਹ ਚੀਜ਼ਾਂ ਦੇਖੀਆਂ, ਜੋ ਕੁਝ ਹੋਇਆ।
ਮ- ਮਤਲਬ ਜਿਹੜੇ ਬਹੁਤ ਚੰਗੇ ਬੰਦੇ ਵੀ ਸੀਗੇ, ਉਹ ਉਹਨਾਂ ਨੂੰ ਉਹਨਾਂ ਦੀ ਚੰਗਿਆਈ ਨੂੰ ਗੁਣ ਫਲ ਨਹੀਂ ਲੱਗ ਸਕਿਆ, ਚੰਗੇ ਫਲ ਪ੍ਰਫੁੱਲਤ ਨਹੀਂ ਹੋ ਸਕੀ ਉਹਨਾਂ ਦੀ ਚੰਗਿਆਈ।
ਹੂੰ
ਔਰ ਜੋ ਉਹ ਇੱਕ ਐਸਾ ਜਨੂੰਨ ਲੋਕਾਂ ਦੇ ਮਨ ਦੇ ਵਿੱਚ ਚੜ੍ਹ ਗਿਆ, ਉਹ ਜਨੂੰਨ ਦੇ ਅਧੀਨ ਉਹਨਾਂ ਨਾਲ ਇਨਹਿਊਮਨ ਵਾਲਾ ਕੰਮ ਕੀਤਾ ਹੈਗਾ।
ਗੈਰ ਮਨੁੱਖੀ ਹੋਇਆ ਸਾਰਾ ਕੁਝ। ਔਰ ਕਹਿੰਦੇ ਪੰਜਾਬ ਵੰਡਿਆ ਗਿਆ ਜਾਂ ਵੱਢਿਆ ਗਿਆ ਜੀ, ਇਹ ਦੁਖਾਂਤ ਹੋਇਆ। ਉਧਰ ਹਿੰਦੂਆਂ ਤੇ ਸਿੱਖਾਂ ਨਾਲ ਹੋਇਆ, ਇੱਧਰ ਮੁਸਲਮਾਨਾਂ ਨਾਲ ਹੋਇਆ। ਕਿਸੇ ਨੇ ਇਹ ਨਹੀਂ ਦੇਖਿਆ ਕਿ ਅਸੀਂ ਪੰਜਾਬੀ ਹੈ, ਇਹ ਨਹੀਂ ਸੋਚਿਆ ਕਿ ਅਸੀਂ ਪੰਜਾਬੀ ਪੰਜਾਬੀਆਂ ਨੂੰ ਮਾਰ ਰਹੇ ਹਾਂ, ਇਹ ਨਹੀਂ ਸੋਚਿਆ ਕਿ ਅਸੀਂ ਇਨਸਾਨ ਇਨਸਾਨਾਂ ਨੂੰ ਮਾਰ ਰਹੇ ਹਾਂ। ਸਾਡਾ ਧਰਮ, ਸਾਡਾ ਮਜ਼ਹਬ ਦਾ ਜਿਹੜਾ ਕੀੜਾ ਉਹ ਸਾਡੇ ਸਿਰ ਤੇ ਇਸ ਤਰ੍ਹਾਂ ਘੁੰਮਣ ਲੱਗਿਆ, ਇਸ ਤਰੀਕੇ ਨਾਲ ਜਨੂੰਨ ਸਾਡੇ ਤੇ ਛਾ ਗਿਆ ਕਿ ਅਸੀਂ ਦੋ ਹਿੱਸਿਆਂ 'ਚ ਵੰਡ ਗਏ। ਔਰ ਹਿੱਸਿਆਂ ਦੀ ਗੱਲ ਜੇ ਅਸੀਂ ਗੱਲ ਕਰੀਏ ਨਾ ਜੀ, ਹਿੱਸੇ ਤਾਂ ਅੱਗੇ ਵੀ ਬੜੇ ਵੰਡੇ ਜਾ ਰਹੇ ਆ।
ਹਾਂ,
ਹਿੰਦੂਆਂ ਦੀਆਂ ਕਿੰਨੀਆਂ ਕਿਸਮਾਂ, ਮੁਸਲਮਾਨਾਂ ਦੀਆਂ ਕਿੰਨੀਆਂ ਕਿਸਮਾਂ, ਔਰ ਅੱਗੇ ਸਿੱਖੀ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ, ਸਾਰਾ ਕੁਝ ਬਦਲ ਰਿਹਾ ਜੀ।
ਬਿਲਕੁਲ ਠੀਕ। ਹੂੰ
ਡਿਵੀਜ਼ਨ ਤਾਂ ਚੱਲਦੀ ਰਹੀ ਹੈ, ਪਰ ਆ ਜਿਹੜਾ ਘਾਣ ਹੋਇਆ ਇਹ ਮਾੜਾ ਹੋਇਆ, ਹਾਂ, ਪਿੰਡ ਦਾ ਨਾਂ ਦੱਸ ਦਿਓ ਫੇਰ ਜੀ।
ਬਹੁਤ ਮਨੁੱਖਤਾ ਮਨੁੱਖਤਾ ਦਾ ਘਾਣ ਹੋਇਆ। ਲਲ੍ਹ ਕਲਾਂ, ਜ਼ਿਲ੍ਹਾ ਪਟਿਆਲਾ, ਤਹਿਸੀਲ ਜ਼ਿਲ੍ਹਾ।
ਜ਼ਿਲ੍ਹਾ ਦੱਸ ਦਿਓ ਜੀ। ਲੁਧਿਆਣਾ।